ਹਾਂਜੀ, ਸਵਾਗਤ ਹੈ ਜੀ ਕਿਸਾਨ ਵੀਰੋ ਤੁਹਾਡਾ ਆਪਣੇ Aulakh Dairy Farm channel ਤੇ। ਕਿਸਾਨ ਵੀਰੋ, ਅੱਜ ਵੀਡੀਓ ਬਣਾਉਣ ਪਹੁੰਚੇ ਹਾਂ ਆਪਾਂ ਪਿੰਡ ਮਮਾਰਾ। ਮਮਾਰਾ ਪਿੰਡ ਕਿਸਾਨ ਵੀਰੋ ਫਰੀਦਕੋਟ ਜ਼ਿਲ੍ਹੇ ਦਾ ਤੇ ਨਾਲ ਲੱਗਦੇ ਪਿੰਡ ਇੱਕ ਪਾਸੇ ਗੁੱਜਰ ਚੰਨੀਆਂ, ਇਹ ਇਸ ਪਿੰਡ ਦੇ ਗੁਆਂਢੀ ਪਿੰਡ ਹੈ ਕਿਸਾਨ ਵੀਰੋ। ਇੱਕ ਘਰੇਲੂ ਪਰਿਵਾਰ ਦੇ ਘਰੋਂ ਆਪਾਂ ਵੀਡੀਓ ਜਿਹੜੀ ਅੱਜ ਆਪਾਂ ਕਵਰ ਕਰਨ ਪਹੁੰਚੇ ਹਾਂ ਕਿਸਾਨ ਵੀਰੋ। ਤੇ ਵੀਰ ਕੋਲੇ ਜਿਹੜੇ ਅੱਠ ਨਗ ਫੋਰ ਸੇਲ ਆ ਕਿਸਾਨ ਵੀਰੋ, ਇਹ ਅੱਠੇ ਤੁਸੀਂ ਜਿਹੜੇ ਸਕਰੀਨ ਤੇ ਦੇਖ ਰਹੇ ਆ, ਇੱਕ ਵਿੱਚੋਂ ਮੱਝ ਹੈ ਤੇ ਕੁਝ ਇਹ ਗੱਭਣ ਵਹਿੜ ਹੈ ਤੇ ਕੁਝ ਹੀਫਰ ਵੱਛੀਆਂ ਕਿਸਾਨ ਵੀਰੋ, ਬੜੀਆਂ ਸੋਹਣੀਆਂ ਇਹ ਤਿੰਨ ਜਿਹੜੀਆਂ ਹੀਫਰ ਵੱਛੀਆਂ। ਬਣਦੀ ਸਾਰੀ ਡਿਟੇਲ ਆਪਾਂ ਵੀਰ ਤੋਂ ਲੈ ਲੈਣੀ ਹੈ। ਇਹ ਛੇ ਮਹੀਨਿਆਂ ਦੀ ਗੱਭਣ ਵਹਿੜ ਹੈ ਤੇ ਇਹ ਤਿੰਨ ਵਹਿੜਾਂ ਕਿਸਾਨ ਵੀਰੋ, ਇੱਕ ਵੀਹ ਦਿਨ ਮਹੀਨਾ ਰਹਿੰਦਾ ਸੂਣ 'ਚ ਤੇ ਦੋ ਸੋਹਣੇ ਦੁੱਧ ਤੇ ਜਿਹੜੇ ਤਿਆਰ ਦੁੱਧ ਵਾਲੀਆਂ ਵਹਿੜਾਂ ਕਿਸਾਨ ਵੀਰੋ। ਸੂਈਆਂ ਨੂੰ ਇਹਨਾਂ ਨੂੰ ਕਿੰਨਾ ਕਿੰਨਾ ਚਿਰ ਹੋ ਗਿਆ, ਆਪਾਂ ਵੀਰ ਤੋਂ ਲੈਂਦੇ ਹਾਂ ਡਿਟੇਲ। ਤੇ ਇੱਕ ਇਹ ਝੋਟੀ ਹੈ ਕਿਸਾਨ ਵੀਰੋ ਸੇਲ, ਸੂਆ ਵੀਰ ਤੋਂ ਪੁੱਛਾਂਗੇ ਕਿੰਨਵਾਂ। ਇਹ ਕੁਝ ਸਮਾਂ ਪਹਿਲਾਂ ਹੀ ਸੂਈ ਹੈ, ਇਹਨੇ ਮੇਲ ਕਾਫ ਨੂੰ ਜਨਮ ਦਿੱਤਾ ਕਿਸਾਨ ਵੀਰੋ। ਸਾਰੇ ਪਸ਼ੂਆਂ ਦੀ ਬਣਦੀ ਆਪਾਂ ਡਿਟੇਲ ਜਿਹੜੀ ਲੈ ਕੇ ਤੁਹਾਡੇ ਤੱਕ ਬਾਈ ਜੀ ਤੋਂ ਦਿੰਨੇ ਆ। ਤੇ ਇਹ ਜਿਹੜੀ ਮੱਝ ਹੈ, ਇਹ ਕੁਝ ਦਿਨ ਕੁਝ ਚਿਰ ਪਹਿਲਾਂ ਹੀ ਸੂਈ ਹੈ, ਬੜੀ ਸੋਹਣੀ ਮੱਝ ਹੈ ਕਿਸਾਨ ਵੀਰੋ, ਕੱਦ ਕਾਠ ਸੋਹਣਾ ਹੈ ਤੇ ਇਹਨੇ ਮੇਲ ਕਾਫ ਨੂੰ ਜਨਮ ਦਿੱਤਾ ਤੇ ਚਿਹਰੇ ਦੀ ਪੈ ਗਈ ਹੈ ਕਿਸਾਨ ਵੀਰੋ। ਪਹਿਲਾਂ ਕੱਲਾ ਕੱਲਾ ਨਗ ਤੁਹਾਨੂੰ ਤੋਰ ਕੇ ਵਿਖਾਵਾਂਗੇ, ਫਿਰ ਬਣਦੀ ਸਾਰੀ ਡਿਟੇਲ ਲੈ ਕੇ ਦਿੰਨੇ ਆ ਕਿਸਾਨ ਵੀਰੋ। ਬਾਈ ਜੀ ਨੇ ਮਿੱਟੀ ਜਿਹੜੀ ਨਵੀਂ ਪਾਈ ਹੈ, ਇਹਦਾ ਕਰਕੇ ਜਿਹੜੀਆਂ ਹੀਫਰ ਹੈ ਇਹ ਕਿਸਾਨ ਵੀਰੋ ਆਪਾਂ ਤੋਰ ਕੇ ਨਹੀਂ ਵਿਖਾਉਂਦੇ, ਤੁਸੀਂ ਐਂ ਹੀ ਇਹਨਾਂ ਨੂੰ ਵੇਖੋ। ਉਮਰ ਜਿਹੜੀ ਇਹਨਾਂ ਦੀ ਵੱਛੀਆਂ ਦੀ ਵੀਰ ਨੇ ਦੱਸੀ ਹੈ, ਉਹ ਆਪਾਂ ਤੁਹਾਨੂੰ ਪੁੱਛ ਕੇ ਸਾਰੀ ਦੱਸ ਦੇਣੀ ਹੈ ਡਿਟੇਲ। ਤੇ ਇਹ ਤਿੰਨ ਜਿਹੜੇ ਜਾਨਵਰ ਹੈ, ਇਹ ਤੁਹਾਨੂੰ ਤੋਰ ਕੇ ਵੀ ਵਿਖਾਵਾਂਗੇ ਸਮੇਤ ਮੱਝ ਚਾਰ, ਤੇ ਇਹਨਾਂ ਦੀ ਬਣਦੀ ਸਾਰੀ ਡਿਟੇਲ ਲੈਂਦੇ ਆ। ਇੱਕ ਨੰਬਰ ਤੋਂ ਸ਼ੁਰੂ ਕਰਾਂਗੇ ਬਾਈ ਜੀ, ਆਜੋ ਵੀਰ, ਕਿੱਧਰੋਂ ਚਲਾਈਏ ਕੰਮ? ਪਸ਼ੂ ਕਿਸਾਨ ਵੀਰੋ ਸਾਰੇ ਵੀਰ ਨੇ ਸੇਲ ਕਰਨੇ ਆ, ਕੀ ਗੱਲ ਬਣ ਗਈ ਇਹ ਵੀ ਵੀਰ ਤੋਂ ਪੁੱਛਾਂਗੇ ਆਪਾਂ। ਤੇ ਕਿੱਧਰੋਂ ਚਲਾਵਾਂਗੇ ਬਾਈ ਜੀ?
ਇਧਰ ਬਾਈ ਇੱਕ ਨੰਬਰ ਆ ਬੱਚੀ ਤੋਂ।
ਇੱਕ ਨੰਬਰ ਇਹ ਵੱਛੀ ਤੋਂ ਸ਼ੁਰੂ ਕਰਦੇ ਆ ਕਿਸਾਨ ਵੀਰੋ। ਇਹਦੀ ਉਮਰ ਕ੍ਰਾਸ ਬਰੀਡ ਦੀ ਵੱਛੀ ਹੈ, ਉਮਰ ਵੀਰ ਤੋਂ ਪੁੱਛਦੇ ਹਾਂ ਆਪਾਂ ਕਿੰਨੀ ਕੁ ਹੈ। ਇਹ ਤੁਹਾਨੂੰ ਖੜੀ ਖੜੀ ਵਿਖਾਵਾਂਗੇ, ਚਾਰ ਚਾਰ ਹੀ ਇਹਨਾਂ ਦੇ ਕਿਸਾਨ ਵੀਰੋ ਥਣ ਹੈ, ਕੱਦ ਸਮੁੰਦਰ ਹੈ, ਉਮਰ ਅੰਦਾਜ਼ਨ ਵੀਰ ਤੋਂ ਪੁੱਛਦੇ ਆਪਾਂ ਕਿੰਨੀ ਕੁ ਹੈ।
ਹਾਂਜੀ ਹਾਂਜੀ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਇਹਦੀ ਦਸ ਮਹੀਨੇ ਉਮਰ ਹੈ ਜੀ। ਸਤਿ ਸ੍ਰੀ ਅਕਾਲ ਜੀ, ਕੀ ਹਾਲ ਹੈ ਜੀ? ਠੀਕ ਠਾਕ, ਵਧੀਆ ਜੀ।
ਹਾਂਜੀ, ਤੇ ਬਾਈ ਜੀ ਆਪਣਾ ਨਾਂ ਬੋਲਿਓ ਜੀ।
ਨਾਂ ਜੀ ਮੇਰਾ ਗੁਰਚਰਨ ਸਿੰਘ ਆ।
ਗੁਰਚਰਨ ਸਿੰਘ ਜੀ,
ਹਾਂਜੀ, ਸਨ ਬਰਜਿੰਦਰ ਸਿੰਘ ਨੰਬਰਦਾਰ।
ਠੀਕ ਹੈ ਜੀ।
ਹਾਂਜੀ, ਪਿੰਡ ਹੈਗਾ ਜੀ ਮਮਾਰਾ।
ਪਿੰਡ ਤੇ ਕੰਟੈਕਟ ਨੰਬਰ ਬੋਲਿਓ ਜੀ।
ਅਠੱਤਰ ਇੱਕ ਚੁਤਾਲੀ ਦੋ ਹਜ਼ਾਰ ਤਰੇਹਠ ਦੋ ਦੋ ਜ਼ੀਰੋ ਜ਼ੀਰੋ ਤਰੇਹਠ।
ਠੀਕ ਹੈ ਜੀ, ਦੋ ਹਜ਼ਾਰ ਤਰੇਹਠ। ਠੀਕ ਹੈ ਜੀ,
ਹਾਂਜੀ, ਇੱਕ ਹੈ ਚੁਰਾਨਵੇਂ ਛੇ ਸੌ ਛੱਤੀ ਤੇ ਤਰਤਾਲੀ ਜ਼ੀਰੋ ਉਣੰਜਾ, ਦੋ ਨੰਬਰ।
ਠੀਕ ਹੈ ਜੀ। ਤੇ ਬਾਈ ਜਿਹੜੇ ਅੱਜ ਆਪਾਂ ਪਸ਼ੂ ਸੇਲ ਕਰਨੇ ਆ, ਇਹ ਆਪਾਂ ਅੱਠ ਨਗ ਆ ਸੇਲ ਕਰਨੇ।
ਹਾਂਜੀ ਹਾਂਜੀ ਹਾਂਜੀ
ਆਪਾਂ ਇੱਕ ਨਗ ਤੋਂ ਜਿਹੜੀ ਆਪਾਂ ਸ਼ੁਰੂਆਤ ਕਰਾਂਗੇ, ਬਾਕੀ ਆਪਾਂ ਜਿਹੜੀਆਂ ਗਾਵਾਂ ਉਹ ਤੋਰ ਕੇ ਵੀ ਵਿਖਾਵਾਂਗੇ। ਤੇ ਇਹ ਜਿਹੜੀ ਵੱਛੀ ਦੀ ਕੀ ਡਿਟੇਲ ਹੈ ਬਾਈ ਜੀ?
ਹਾਂਜੀ ਹਾਂਜੀ। ਇਹ ਬਾਈ ਜੀ ਦਸ ਮਹੀਨਿਆਂ ਦੀ ਹੈ ਜੀ।
ਦਸ ਮਹੀਨੇ ਉਮਰ ਹੈ ਜੀ।
ਹਾਂਜੀ, ਦਸ ਮਹੀਨੇ ਉਮਰ ਹੈ ਇਹਦੀ।
ਠੀਕ ਹੈ ਜੀ। ਤੇ ਠੀਕ, ਕ੍ਰਾਸ ਬਰੀਡ ਦੀ ਹੈ।
ਹਾਂਜੀ, ਤੇ ਦੋ ਦੋਗਲੇ ਚਾਹੁੰਦੀ ਜਿਹੜੀ ਹੈਗੀ ਆ।
ਤੇ ਇਹਦਾ ਕੀ ਰੇਟ ਰੱਖਾਂਗੇ ਬਾਈ ਜੀ?
ਹਾਂ, ਕਰਾਓ ਜੀ। ਇਹਦਾ ਬਾਈ ਆਪਾਂ ਪੰਦਰਾਂ ਹਜ਼ਾਰ ਰੁਪਏ ਰੇਟ।
ਪੰਦਰਾਂ ਹਜ਼ਾਰ ਰੁਪਈਆ ਕਿਸਾਨ ਵੀਰੋ ਵੀਰ ਨੇ ਡਿਮਾਂਡ ਰੱਖੀ ਹੈ। ਕ੍ਰਾਸ ਬਰੀਡ ਦੀ ਵੱਛੀ ਹੈ, ਵੇਖੋ ਤੁਸੀਂ, ਸੋਹਣੀ ਸਮੀ ਵੀ ਵੱਛੀ ਹੈ, ਚਾਰ ਚਾਰ ਹੀ ਥਣ ਆ ਵੀਰ ਕਹਿੰਦੇ, ਤੇ ਚਮਕ ਬੜੀ ਸੋਹਣੀ ਹੈ, ਫੇਸ ਕੁਆਲਿਟੀ ਸੋਹਣੀ ਹੈ।
ਐ ਪੂਰੀ ਚਮਕ ਹੈ।
ਚਮਕ
ਸਾਰੀਆਂ ਡਰਾਈ ਦੇ ਕੀਤੀਆਂ ਆਪਾਂ ਆਪਾਂ ਡੇਅਰੀ ਪ੍ਰੋਟੀਨ ਤੇ।
ਬਾਈ ਕਹਿੰਦੇ ਵੀ ਆਪਾਂ ਫੀਡ ਤੇ ਹੀ ਤਿਆਰ ਕੀਤੀਆਂ। ਤੇ ਆਜੋ ਦੋ ਨੰਬਰ ਵੈੜ ਦੀ ਕਿਸਾਨ ਵੀਰੋ, ਇਹਦਾ ਪ੍ਰਿੰਟ ਵੇਖੋ, ਬੜਾ ਸੋਹਣਾ ਵੱਛੀ ਦਾ ਪ੍ਰਿੰਟ ਹੈ। ਇਹਦੀ ਵੀ ਬਣਦੀ ਡਿਟੇਲ ਆਪਾਂ ਵੀਰ ਤੋਂ ਲੈ ਲੈਣੀ ਹੈ, ਪਰ ਇਹ ਤੁਹਾਨੂੰ ਤੋਰ ਕੇ ਨਹੀਂ ਵਿਖਾਉਂਦੇ ਕਿਸਾਨ ਵੀਰੋ, ਇਹ ਭਗਦੜ ਕਰਨਗੀਆਂ। ਬੱਚੇ ਸੋਹਣੇ ਸਮੇਂ ਵੀ ਆ, ਝੋਲੀ ਵੇਖੋ ਤੁਸੀਂ ਇਹਨੂੰ, ਜਿਵੇਂ ਗੱਭਣਾਂ ਵਾਲੀ ਝੋਲੀ ਆ, ਕੱਦ ਸਮੱਧਰ ਹੈ, ਮੂੰਹੋਂ ਖੀਰੀ ਹੈ। ਉਮਰ ਅੰਦਾਜ਼ਨ ਆਪਾਂ ਵੀਰ ਤੋਂ ਪੁੱਛਦੇ ਆ। ਪ੍ਰਿੰਟ ਬੜਾ ਸੋਹਣਾ ਹੈ। ਇਹਦੀ ਉਮਰ ਉਮਰ ਕੀ ਹੈ ਲੰਬੜਦਾਰ ਸਾਹਿਬ?
ਇਹਦੀ ਜੀ ਗਿਆਰਾਂ ਮਹੀਨੇ ਉਮਰ ਹੈ ਜੀ।
ਗਿਆਰਾਂ ਮਹੀਨੇ।
ਹਾਂਜੀ।
ਤੇ ਇਹਦਾ ਬਾਈ ਜੀ ਕੀ ਰੇਟ ਰੱਖਿਆ ਆਪਾਂ?
ਇਹਦਾ ਆਪਾਂ ਤੀਹ ਹਜ਼ਾਰ ਰੁਪਏ ਲੈਣਾ ਜੀ।
ਤੀਹ ਹਜ਼ਾਰ ਰੁਪਈਆ ਕਿਸਾਨ ਵੀਰੋ, ਤੀਹ ਹਜ਼ਾਰ ਰੁਪਈਆ ਦੋ ਨੰਬਰ ਵੈੜ ਵੱਛੀ ਚਿੱਟੇ ਰੰਗ ਦੀ ਦਾ ਜਿਹੜਾ ਤੀਹ ਹਜ਼ਾਰ ਰੁਪਈਆ ਵੀਰ ਨੇ ਡਿਮਾਂਡ ਰੱਖੀ ਹੈ।
ਪੂਰੀ ਲਾਲ ਬਰੀਡ ਹੈ ਜੀ।
ਤੇ ਤਿੰਨ ਨੰਬਰ ਵੈੜ ਕਿਸਾਨ ਵੀਰੋ, ਇਹ ਬੰਨ ਦੇ ਤਕਰੀਬਨ ਕਾਬਲ ਹੈ, ਚੰਗਾ ਕੱਦ ਕਾਠ ਹੈ, ਮੂੰਹੋਂ ਇਹ ਵੀ ਖੀਰੀ ਹੈ। ਇਹਦੀ ਬਣਦੀ ਸਾਰੀ ਡਿਟੇਲ ਲੈ ਲੈਂਦੇ ਹਾਂ। ਝੋਲੀ ਇਹਦੀ ਵੀ ਸੋਹਣੀ ਹੈ ਤੇ ਚਾਰ ਹੀ ਥਣ ਆ ਵੀਰ ਕਹਿੰਦਾ। ਆਪਾਂ ਵਿਖਾ ਵੀ ਦਿੰਨੇ ਆ ਕਿਸਾਨ ਵੀਰੋ ਤੁਹਾਨੂੰ ਥਣ, ਚਾਰ ਹੀ ਥਣ ਆ ਜਿਹੜੇ, ਕੋਈ ਫੋਟ ਛਾਂਗ ਨਹੀਂ ਵੀਰ ਕਹਿੰਦਾ। ਚਲੋ ਕੋਈ ਨਹੀਂ, ਰਹਿਣ ਦਿਓ ਬਾਈ ਜੀ।
ਇਹ ਡਰਦੀ ਆ।
ਵੇਖੋ ਕਿਸਾਨ ਵੀਰੋ, ਇਹਦੀ ਕੀ ਡਿਟੇਲ ਹੈ ਲੰਬੜਦਾਰ ਸਾਹਿਬ?
ਇਹਦੀ ਜੀ ਤੇਰਾਂ ਮਹੀਨੇ ਉਮਰ ਹੈ ਜੀ।
ਅੱਛਾ ਜੀ, ਹਾਂਜੀ, ਇਕੱਤੀ ਹਜ਼ਾਰ ਰੁਪਈਆ ਇਹਦਾ ਮੁੱਲ ਹੈ ਕਿਸਾਨ ਵੀਰੋ, ਇਕੱਤੀ ਹਜ਼ਾਰ ਰੁਪਈਆ ਇਹ ਵੱਡੀ ਵੱਛੀ ਦਾ ਮੁੱਲ ਰੱਖਿਆ।
ਹਾਂਜੀ, ਤੇਰਾਂ ਮਹੀਨੇ ਉਮਰ ਹੈ ਇਹਦੀ। ਤੇ ਇਹਦਾ ਆਪਾਂ ਇਕੱਤੀ ਹਜ਼ਾਰ ਰੁਪਏ ਲੈਣਾ।
ਤੇ ਚਾਰ ਨੰਬਰ ਕ੍ਰਾਸ ਬਰੀਡ ਦੀ ਗਾਂ ਹੈ ਕਿਸਾਨ ਵੀਰੋ, ਪ੍ਰਿੰਟ ਵਾਈਜ਼ ਬੜੀ ਸੋਹਣੀ ਹੈ, ਸਿੰਗ ਛੋਟਾ ਛੋਟਾ ਹੈ, ਛੇ ਮਹੀਨਿਆਂ ਦੀ ਵੀਰ ਕਹਿੰਦੇ ਗੱਭਣ ਹੈ।
ਛੇ ਪੂਰੇ ਹੋ ਗਏ, ਸੱਤਵਾਂ ਸ਼ੁਰੂ ਹੋ ਗਿਆ।
ਅੱਛਾ ਜੀ, ਸੱਤਵਾਂ ਮਹੀਨਾ ਇਹਨੂੰ ਸ਼ੁਰੂ ਹੋ ਗਿਆ।
ਸੱਤਵਾਂ ਸ਼ੁਰੂ ਹੋਇਆ, ਹਾਂਜੀ, ਸੱਤਵਾਂ ਸ਼ੁਰੂ ਹੋ ਗਿਆ।
ਤੇ ਇਹਦੀ ਬਾਈ ਜੀ ਕੀ ਇਹਦਾ ਮੁੱਲ ਰੱਖਿਆ?
ਇਹਦਾ ਬਾਈ ਆਪਾਂ ਬੱਤੀ ਹਜ਼ਾਰ ਰੁਪਏ ਰੇਟ ਰੱਖਿਆ।
ਬੱਤੀ ਹਜ਼ਾਰ ਰੁਪਈਆ ਮੁੱਲ। ਮਾਨਤਾਨ ਤਾਂ ਕਰੋਗੇ?
ਹਾਂਜੀ ਹਾਂਜੀ, ਮਾਨਦਾਨ ਕਰ।
ਮਾਨਤਾਨ ਕਿਸਾਨ ਵੀਰੋ ਤੁਹਾਡੇ ਹੋਣਗੇ। ਬੱਤੀ ਹਜ਼ਾਰ ਰੁਪਈਆ ਬਾਈ ਨੇ ਡਿਮਾਂਡ ਰੱਖੀ ਹੈ। ਕੱਦ ਸਮੱਧਰ ਆ, ਪ੍ਰਿੰਟ ਵਾਈਜ਼ ਬੜੀ ਸੋਹਣੀ ਹੈ, ਝੋਲੀ ਵਾਲੀ ਵਹਿੜ ਹੈ ਕਿਸਾਨ ਵੀਰੋ। ਪਹਿਲਾ ਸੂਆ ਵੀਰ ਕਹਿੰਦਾ ਸੂਈ ਵੀ ਹੈ, ਇਹ ਆਪਣੇ ਘਰ ਦੀ ਵਹਿੜ ਹੈ, ਸਾਰੇ ਨਾਗੀ ਵੀਰ ਦੇ ਘਰ ਦੇ ਹੈ ਤੇ ਇਹ ਚੰਗਾ ਦੁੱਧ ਵੀਰ ਕਹਿੰਦਾ ਇਹਨੇ ਦਿੱਤਾ। ਜੇ ਕਿਸੇ ਭਰਾ ਨੂੰ ਸਮਝ ਆਵੇ ਤੁਸੀਂ ਬਾਈ ਜੀ ਨਾਲ ਕੰਟੈਕਟ ਕਰ ਸਕਦੇ ਆ। ਚਾਰ ਨੰਬਰ ਵਹਿੜ ਆ ਕਿਸਾਨ ਵੀਰੋ, ਗਾਂ ਕਹਿ ਸਕਦੇ ਆ ਆਪਾਂ। ਇਹ ਊਂ ਠੰਡੀ ਸੀਲ ਆ ਤੇ ਇੱਕ ਥਣੋਂ ਜਿਹੜੀ ਤਿੱਲ ਆ ਕਿਸਾਨ ਵੀਰੋ, ਤਿੰਨ ਥਣ ਇਹਦੇ ਚੱਲਦੇ ਆ।
ਹਾਂਜੀ, ਠੰਡੀ ਸੀ ਬਾਈ।
ਇਹ ਤੁਹਾਨੂੰ ਤੋਰ ਕੇ ਵੀ ਵਿਖਾਉਣੇ ਬਣਦੀ, ਫੇਰ ਸਾਰੀ ਇਹਦੀ ਡਿਟੇਲ ਲੈਂਦੇ ਆ ਕਿਸਾਨ ਵੀਰੋ। ਵੇਖਿਓ ਤੁਸੀਂ, ਤੁਰਦੀ ਦੀ ਜੱਜਮੈਂਟ ਕਰਿਓ। ਹੈ ਤਿੱਲ, ਥਣਾਂ ਤੇ ਨਾੜਾਂ ਬੜੀਆਂ ਸੋਹਣੀਆਂ ਤੇ ਥਣ ਮੋਟਾ ਮੋਟਾ ਥਣ ਲੱਗਿਆ ਮੁੱਠੀ ਦੀ ਚਵਾਈ ਵਾਲਾ। ਕੱਦ ਚੰਗਾ ਕੱਦ ਕਹਿ ਸਕਦੇ ਆ। ਸੂਈ ਕਿੰਨੇ ਚਿਰ ਦੀ ਆ ਬਾਈ ਤੋਂ ਉਹ ਵੀ ਆਪਾਂ ਪੁੱਛਦੇ ਆ। ਇੱਕ ਵੀਰ ਦਾ ਸੋਹਣਾ ਪਸ਼ੂ ਪਾਲਣ ਦਾ ਕੰਮ ਆ ਖੇਤੀਬਾੜੀ ਦੇ ਨਾਲ ਨਾਲ। ਮੋੜ ਦਿਓ ਬਾਈ ਜੀ, ਇੱਥੇ ਹੀ ਬੰਨ ਲਓ ਪਾਸੇ। ਚੰਗਾ ਸੋਹਣਾ ਪ੍ਰਿੰਟ ਹੈ, ਬੰਨ ਲਓ ਬਾਈ ਜੀ, ਕੋਈ ਨਹੀਂ। ਵੇਖੋ ਤੁਸੀਂ ਕਿਸਾਨ ਵੀਰੋ ਤੁਰਦੀ, ਥੋੜ੍ਹਾ ਜਿਹਾ ਰੇਤਾ ਨਵਾਂ ਸਿੱਟਿਆ ਕਰਕੇ ਭਗਦੜ ਕਰਦੇ ਜਾਨਵਰ, ਤਾਂ ਕਰਕੇ ਜਿਹੜੀਆਂ ਵੱਛੀਆਂ ਆਪਾਂ ਤੋਰ ਕੇ ਨਹੀਂ ਵਿਖਾਈਆਂ, ਇੱਕ ਵੀਡੀਓ ਵੱਡੀ ਬਣ ਜੂਗੀ। ਤੇ ਇਹਦਾ ਕੀ ਡਿਟੇਲ ਹੈ ਲੰਬੜਦਾਰ ਸਾਹਿਬ, ਕਿੰਨਾ ਚਿਰ ਹੋ ਗਿਆ ਇਹਨੂੰ ਸੂਈ ਨੂੰ?
ਇਹਨੂੰ ਬਾਈ ਜੀ ਅਠਾਈ ਦਿਨ ਹੋ ਗਏ ਸੂਈ ਨੂੰ।
ਅਠਾਈ ਦਿਨ ਹੀ ਹੋਏ ਆ ਜੀ।
ਹਾਂਜੀ, ਤੇਰਾਂ ਲੀਟਰ ਦੁੱਧ ਹੈ ਇਹਦਾ।
ਹੁਣ ਤੇਰਾਂ ਕਿੱਲੋ ਦੁੱਧ ਦਾ ਤਿਆਰ ਜੀ।
ਤੇਰਾਂ ਦੋ ਲੀਟਰ ਦੁੱਧ ਆਪਾਂ ਚਲਾ ਚਵਾ ਕੇ ਦੇਵਾਂਗੇ।
ਠੀਕ ਹੈ ਜੀ। ਤੇ ਇਹਦਾ ਜਿਹੜਾ ਬੱਚਾ ਐਕਸਪਾਇਰ ਹੋ ਗਿਆ, ਤੇ ਹੁਣ ਇਹ ਕੋਈ ਗੱਭ ਮੰਨ ਲਾ ਗੱਭਣ ਤਾਂ ਫਿਰ ਹੋਣੀ ਨਹੀਂ ਅਠਾਈ ਦਿਨਾਂ ਦੀ, ਸੌਰੀ।
ਹਾਂਜੀ, ਬੱਚਾ ਫੇਰ ਹੋ ਗਿਆ ਜੀ। ਹਾਂਜੀ ਹਾਂਜੀ, ਅਠਾਈ ਮਹੀਨੇ।
ਤੇ ਇਹ ਬਾਈ ਜੀ ਫਿਰ ਇਹਦੀ ਕੀ ਡਿਮਾਂਡ ਰੱਖੀ ਹੈ?
ਇਹਦਾ ਰੱਖਿਆ ਜੀ ਪੈਂਤੀ ਹਜ਼ਾਰ ਰੁਪਏ ਰੇਟ।
ਪੈਂਤੀ ਹਜ਼ਾਰ ਰੁਪਏ ਮੁੱਲ ਕਿਸਾਨ ਵੀਰੋ, ਪੈਂਤੀ ਹਜ਼ਾਰ ਰੁਪਏ ਡਿਮਾਂਡ ਰੱਖੀ ਵੀਰ ਨੇ।
ਅਠਾਈ ਦਿਨ ਵੀਰ ਕਹਿੰਦਾ ਇਹਨੂੰ ਸੂਈ ਨੂੰ ਹੋ ਗਏ ਆ। ਬਾਕੀ ਤੁਸੀਂ ਆਪਦੀ ਸਮਝ ਨਾਲ ਡੰਗਰ ਖਰੀਦਣਾ। ਲੇਵੇ ਤੇ ਨਾੜਾਂ ਬੜੀਆਂ ਸੋਹਣੀਆਂ ਤੇ ਥਣ ਮੁੱਠੀ ਦੀ ਚੁਆਈ ਵਾਲਾ ਕਹਿਰਾ ਕਹਿਰਾ ਥਣ ਲੱਗਿਆ ਕਿਸਾਨ ਵੀਰੋ। ਇੱਕ ਚੰਗੀ ਵਹਿੜ ਆ ਦੁੱਧ ਦੇ ਮਸਲੇ ਨਾਲ, ਬਾਕੀ ਤੁਸੀਂ ਦੁੱਧ ਆਪ ਵਧਾ ਵੀ ਸਕਦੇ ਆ। ਵੀਰ ਦੇ ਪੱਠੇ ਐਤਕੀ ਮੀਂਹ ਨਾਲ ਖਰਾਬ ਹੋ ਗਏ ਸੀ, ਬਾਈ ਕਹਿੰਦਾ ਕੱਲੀ ਤੂੜੀ ਤੇ ਹੈ ਇਸ ਟਾਈਮ। ਦੋ ਨੰਬਰ ਵਹਿੜ ਵੱਡੀ ਵੇਖੋ ਕਿਸਾਨ ਵੀਰੋ, ਬੜੀ ਸੋਹਣੀ ਪ੍ਰਿੰਟ ਵਾਈਜ਼ ਚੰਗੀ ਹੈ ਤੇ ਝੋਲੀ ਕਿਆ ਬਾਤਾਂ। ਇਹਨੂੰ ਵੀ ਵੀਰ ਤੋਂ ਪੁੱਛਦੇ ਆਪਾਂ ਕਿੰਨਾ ਕੁ ਚਿਰ ਹੋ ਗਿਆ ਸੂਈ ਨੂੰ। ਪਹਿਲਾਂ ਇਹਨੂੰ ਤੋਰਾਂਗੇ ਤੇ ਫਿਰ ਇਹਦੀ ਬਣਦੀ ਸਾਰੀ ਡਿਟੇਲ ਲੈਂਦੇ ਆ। ਪ੍ਰਿੰਟ ਵਾਈਜ਼ ਤੇ ਬਰੀਡ ਵਾਈਜ਼ ਵੱਛੀ ਦਾ ਕੋਈ ਓੜਾ ਬੰਨਾ ਨਹੀਂ। ਥਣ ਬੜਾ ਸੋਹਣਾ ਲੱਗਿਆ ਕਿਸਾਨ ਵੀਰੋ, ਵੇਖੋ ਲੇਵੇ ਤੇ ਨਾੜਾਂ। ਚੁਆਈ ਦਾ ਸਮਾਂ ਤਕਰੀਬਨ ਕਿਸਾਨ ਵੀਰੋ ਹੋ ਗਿਆ, ਭਰੇ ਲੇਵੇ ਤੁਸੀਂ ਦੇਖ ਰਹੇ ਆ। ਪੰਜ ਦਾ ਟਾਈਮ ਹੈ। ਮੋੜ ਲਿਓ ਬਾਈ ਜੀ, ਕੋਈ ਨਹੀਂ, ਬਾਹਲੀ ਲੰਮੀ ਨਾ ਲਿਜਾਓ। ਮਿੱਟੀ ਹੈ ਕਿਸਾਨ ਵੀਰੋ, ਫਿਰ ਇਹ ਭੱਜਣਗੀਆਂ, ਬਾਹਲੀਆਂ ਲੰਮੀਆਂ ਤਾਂ ਨਹੀਂ ਤੋਰਦੇ। ਬੜੀਆਂ ਸੋਹਣੀਆਂ ਸੋਹਣੀ ਵਹਿੜ ਤੁਸੀਂ ਸਕਰੀਨ ਤੇ ਦੇਖ ਰਹੇ ਆ। ਥਣ ਲੇਵੇ ਦੀ ਬਣਤਰ ਬਾ ਕਮਾਲ ਹੈ, ਸੋਹਣਾ ਲੇਵਾ ਇਹਨੂੰ ਲੱਗਿਆ। ਕਿੰਨੇ ਚਿਰ ਦੀ ਸੂਈ ਹੈ, ਕਿੰਨਾ ਦੁੱਧ ਹੈ, ਇਹ ਆਪਾਂ ਵੀਰ ਤੋਂ ਪੁੱਛ ਲੈਂਦੇ ਆ। ਵੇਖੋ ਤੁਸੀਂ ਲੇਵੇ ਦੀ ਬਣਤਰ ਤੇ ਕਹਿਰਾ ਕਹਿਰਾ ਥਣ ਤੇ ਇੱਕ ਜਿਵੇਂ ਆਪਾਂ ਕਹਿ ਦਿੰਦੇ ਆ ਕਿਸਾਨ ਵੀਰੋ ਲੀਹ ਵਾਲਾ ਲੇਵਾ, ਉਹ ਲੇਵਾ ਹੈ। ਸੋਹਣੀ ਵਹਿੜ ਹੈ ਕੱਦ ਕਾਠ ਬੰਨੀਓ ਵੀ। ਸੂਆ ਵੀਰ ਤੋਂ ਪੁੱਛਾਂਗੇ ਕਿੰਨਵਾਂ। ਹਾਂਜੀ ਲੰਬੜਦਾਰ ਸਾਹਿਬ, ਇਹਦੀ ਕੀ ਡਿਟੇਲ ਹੈ ਜੀ?
ਇਹ ਹੁਣ ਦੂਜੇ ਸੂਏ ਅਹ ਦੂਜਾ ਆਪਣੇ ਕੋਲੇ ਸੂਈ ਹੈ ਜੀ।
ਅੱਛਾ, ਦੂਜਾ ਸੂਆ ਆਪਣੇ ਕੋਲੇ ਸੂ ਪਈ।
ਹਾਂਜੀ, ਦੂਜੇ
ਕਿੰਨਾ ਚਿਰ ਹੋ ਗਿਆ ਜੀ ਇਹਨੂੰ ਸੂਈ ਨੂੰ?
ਇਹਨਾਂ ਦੀ ਸੂਈ ਨੂੰ ਅੱਜ ਹੋ ਗਏ ਇੱਕ ਮਹੀਨਾ ਤੇ ਪੰਜ ਦਿਨ ਹੋ ਗਏ।
ਇੱਕ ਮਹੀਨਾ ਤੇ ਪੰਜ ਦਿਨ। ਤੇ ਕੀ ਇਹਦੀ ਜੀ ਦੁੱਧ ਕਿੰਨਾ ਜੀ?
ਹਾਂਜੀ। ਦੁੱਧ ਇਹਦਾ ਇਸ ਟਾਈਮ ਹੈਗਾ ਪੰਦਰਾਂ ਲੀਟਰ ਜੀ।
ਹਾਜ਼ਰ ਪੰਦਰਾਂ ਕਿਲੋ ਦੁੱਧ ਹੈ।
ਹਾਂਜੀ, ਚਵਾ ਕੇ ਦੇਵਾਂਗੇ।
ਤੇ ਇਹਦੀ ਕੀ ਡਿਮਾਂਡ ਹੈ ਜੀ?
ਇਹਦਾ ਜੀ ਆਪਾਂ ਸਤਾਹਠ ਹਜ਼ਾਰ ਰੁਪਏ ਲੈਣਾ।
ਸਤਾਹਠ ਹਜ਼ਾਰ ਰੁਪਈਆ।
ਹਾਂਜੀ, ਬਾਕੀ ਚੰਗੀ ਬਰੀਡ ਦੀ ਵਧੀਆ।
ਠੀਕ ਹੈ ਜੀ। ਤੇ ਕਿਸਾਨ ਵੀਰੋ, ਇਹਦਾ ਸਤਾਹਠ ਹਜ਼ਾਰ ਰੁਪਈਆ ਮੁੱਲ ਰੱਖਿਆ ਵੀਰ ਨੇ। ਜਿਹੜੀ ਦੋ ਨੰਬਰ ਵੱਡੀਆਂ ਗਾਈਆਂ 'ਚ ਵਹਿੜ ਹੈ, ਪੰਦਰਾਂ ਕਿਲੋ ਇਹਦੇ ਥੱਲੇ ਦੁੱਧ ਹਾਜ਼ਰ ਹੈ। ਲੇਵੇ ਤੇ ਨਾੜਾਂ ਬੜੀਆਂ ਸੋਹਣੀਆਂ, ਲੇਵਾ ਬੜਾ ਸੋਹਣਾ, ਕੱਦ ਸੋਹਣਾ। ਦੂਜਾ ਸੂਆ ਸੂਈ ਹੈ ਵੀਰ ਕੋਲੇ, ਇੱਕ ਮਹੀਨਾ ਪੰਜ ਸੱਤ ਦਿਨ ਵੀਰ ਕਹਿੰਦਾ ਵੀ ਸੂਈ ਨੂੰ ਹੋ ਗਏ। ਬਾਕੀ ਤੁਸੀਂ ਭਰਾ ਜੀ ਦਾ ਜਿਹੜਾ ਕੰਟੈਕਟ ਨੰਬਰ ਸਕਰੀਨ ਤੇ ਲਾਵਾਂਗੇ, ਤੁਸੀਂ ਖਰੀਦ ਸਕਦੇ ਆ। ਇਹ ਜਿਹੜੀ ਤਿੰਨ ਨੰਬਰ ਵਹਿੜ ਆ ਕਿਸਾਨ ਵੀਰੋ, ਇਹ ਗੱਭਣ ਆ, ਕੁਝ ਕੁ ਦਿਨਾਂ ਦੀ ਕੱਚੀ ਆ। ਪਹਿਲਾਂ ਤੋਰਾਂਗੇ, ਫਿਰ ਇਹਦੀ ਬਣਦੀ ਸਾਰੀ ਡਿਟੇਲ ਤੁਹਾਨੂੰ ਲੈ ਕੇ ਦਿੰਨੇ ਆ। ਗੁੱਦਾ ਇਹਨੇ ਪੱਟਣਾ ਸ਼ੁਰੂ ਕੀਤਾ, ਲੇਵੇ ਦੀ ਬਣਤਰ ਸੋਹਣੀ ਰੱਖੂਗੀ। ਝੋਲੀ ਵੇਖੋ ਕਿਸਾਨ ਵੀਰੋ, ਕਹਿਰਾ ਕਹਿਰਾ ਥਣ ਹੈ। ਸੂਆ ਕਿੰਨਵਾਂ ਸੂਗੀ, ਉਹ ਵੀ ਆਪਾਂ ਵੀਰ ਤੋਂ ਪੁੱਛ ਲੈਣਾ। ਤੁਰਦੀ ਦੀ ਤੁਸੀਂ ਜੱਜਮੈਂਟ ਲਾਇਓ। ਵੀਰ ਨੇ ਪਿਲਾਂ ਬੰਨ੍ਹਤੀਆਂ। ਹਜੇ ਵੀਰ ਕਹਿੰਦੇ ਵੀ ਕੁਝ ਦਿਨ ਇਹਦਾ ਸੂਣ 'ਚ ਸਮਾਂ ਪਿਆ। ਉਹ ਸਾਰੇ ਪਸ਼ੂ ਵੇਚਣ ਕਰਕੇ ਵੀਰ ਨੇ ਆਖਿਆ ਵੀ ਇਹ ਵੀ ਆਪਾਂ ਵਿੱਚ ਸੇਲ ਕਰ ਦਿਆਂਗੇ। ਇੱਕ ਵਾਰੀ ਸੈਟਅਪ ਵੀਰ ਨੇ ਜਿਹੜਾ ਬਦਲਣਾ, ਚੇਂਜ ਕਰਨਾ ਸਾਰਾ, ਤੇ ਦੂਰੀ ਤੋਂ ਬਾਈ ਜੀ ਕਹਿੰਦੇ ਆਪਾਂ ਸਾਰਾ ਸੈਟਅਪ ਬਣਾ ਕੇ ਸ਼ੈੱਡ ਵਗੈਰਾ ਤੇ ਫੇਰ ਡੰਗਰ ਜਿਹੜੇ ਰੱਖਣੇ ਆ। ਝੋਲੀ ਸੋਹਣੀ ਇਹਨੇ ਖੋਲ੍ਹਣੀ ਹੈ ਕਿਸਾਨ ਵੀਰੋ, ਲੇਵਾ ਬੜਾ ਸੋਹਣਾ ਬਣਾਉਣਾ। ਹਾਂਜੀ ਲੰਬੜਦਾਰ ਸਾਹਿਬ, ਇਹਦਾ ਕੀ ਡਿਟੇਲ ਹੈ ਜੀ?
ਐ ਪੂਰਾ ਵਧੀਆ ਜੀ।
ਸੀਲ ਸਲੱਗ ਕਿਸਾਨ ਵੀਰੋ ਚੰਗੀ ਹੈ।
ਠੰਡੀ ਸੀਲ ਬਹੁਤ ਹੈ ਜੀ, ਬਹੁਤ ਜ਼ਿਆਦਾ। ਐ ਪੂਰਾ ਲੇਵਾ ਪੜਦੇ ਜੀ।
ਠੀਕ ਹੈ ਜੀ। ਇਹ ਸੂਆ ਕਿੰਨਵਾਂ ਜੀ?
ਇਹਦਾ ਪਹਿਲਾ ਜੀ ਸੂਣਾ ਹੀ ਹੈ ਪਹਿਲੇ ਪਹਿਲੇ ਸੂਣਾ ਜੀ।
ਪਹਿਲਾ ਸੂਆ ਸੂਣੀ ਹੈ। ਤੇ ਇਹਦਾ ਬਾਈ ਜੀ ਕੀ ਡਿਮਾਂਡ ਰੱਖੀ ਹੈ?
ਇਹਦੀ ਆਪਾਂ ਨੱਬੇ ਹਜ਼ਾਰ ਰੁਪਏ ਡਿਮਾਂਡ ਰੱਖੀ।
ਨੱਬੇ ਹਜ਼ਾਰ। ਤੇ ਇਹਦੇ ਦਿਨ ਕਿੰਨੇ?
ਹਾਂਜੀ। ਇਹਦਾ ਇੱਕ ਮਹੀਨਾ ਰਹਿੰਦਾ ਜੀ ਬਾਕੀ ਪੂਰਾ।
ਇੱਕ ਮਹੀਨਾ ਪ੍ਰੋਪਰ,
ਹਾਂ, ਬਾਕੀ ਉੱਤੇ ਜਿਹੜੇ ਲੈ ਜੂ ਲੈ ਜੂ, ਇੱਕ ਮਹੀਨਾ ਪੂਰਾ ਰਹਿੰਦਾ ਹੈ।
ਇੱਕ ਮਹੀਨਾ। ਸੋਹਣੀ ਰੁੱਤ 'ਚ ਕਿਸਾਨ ਵੀਰੋ ਇਹਨੇ ਸੂਣਾ। ਇੱਕ ਸੋਹਣੀ ਸਕਰੀਨ ਤੇ ਤੁਸੀਂ ਵਹਿੜ ਦੇਖ ਰਹੇ ਆ, ਪਹਿਲਾ ਸੂਆ ਸੂਗੀ।
ਝੋਲੀ ਸੋਹਣੀ ਹੈ, ਲੇਵੇ ਦੀ ਬਣਤਰ ਬੜੀ ਸੋਹਣੀ ਰੱਖੂਗੀ।
ਪੂਰਾ ਕੁਝ ਇਹਦਾ ਮਹੀਨੇ ਨੂੰ ਤਾਂ ਬਹੁਤ ਜ਼ਿਆਦਾ ਬਣ ਜਾਣਾ।
ਬਾਕੀ ਤੁਸੀਂ ਆਪਦੀ ਸਮਝ ਨਾਲ ਡੰਗਰ ਖਰੀਦਣਾ। ਜਿਹੜਾ ਵੀਰ ਦਾ ਕੰਟੈਕਟ ਨੰਬਰ ਹੈ ਉਹ ਸਕਰੀਨ ਤੇ ਲਾਵਾਂਗੇ।
ਐ ਪੂਰੀ ਪੂਰੀ ਠੰਡੀ ਹੈ, ਜੈ ਮਰਜੀ।
ਜੈਲੀ ਬੜੀ ਹੈ। ਤੇ ਹੁਣ ਲਾਸਟ 'ਚ ਕਿਸਾਨ ਵੀਰੋ ਤੁਹਾਨੂੰ ਆਪਾਂ ਇੱਕ ਮੱਝ ਵਿਖਾ ਰਹੇ ਹਾਂ ਵੀਰ ਦੇ। ਇਹ ਵੀ ਮੱਝ ਘਰ ਦੀ ਹੈ। ਇਹਨੇ ਕੁਝ ਕੁ ਸਮਾਂ ਪਹਿਲਾਂ ਹੀ ਜਿਹੜਾ ਮੇਲ ਕਾਫ ਨੂੰ ਜਨਮ ਦਿੱਤਾ, ਇਹਨੇ ਕੱਟੇ ਨੂੰ ਜਨਮ ਦਿੰਦਾ ਕਿਸਾਨ ਵੀਰੋ। ਤੇ ਕੁਝ ਕੁ ਜਿਹੜਾ ਇਹਦਾ ਦੁੱਧ ਕੱਢਿਆ ਹੋਇਆ, ਤੁਸੀਂ ਉਸ ਹਿਸਾਬ ਨਾਲ ਜੱਜਮੈਂਟ ਲਾਉਣੀ ਹੈ। ਮਾੜਾ ਜਿਹਾ ਬਾਈ ਜੀ ਮੋੜਿਓ ਇਹਨੂੰ, ਪਹਿਲਾਂ ਤੋਰਾਂਗੇ ਤੇ ਫਿਰ ਇਹਦੀ ਵੀ ਬਣਦੀ ਡਿਟੇਲ ਤੁਹਾਨੂੰ ਲੈ ਦਿੰਨੇ ਆ। ਉਧਰ ਵੱਛੀਆਂ ਨੂੰ ਲੈ ਜੀ ਵੀਰ, ਇੱਕ ਵਾਰੀ ਮੁੜ ਆਊਗੀ। ਸਾਰੀ ਜੈਡ ਬਲੈਕ ਆ ਕਿਸਾਨ ਵੀਰੋ, ਪਿੱਠ ਪੁੜੇ ਦੀ ਚੜਾਈ ਬੜੀ ਸੋਹਣੀ ਹੈ, ਲੇਵੇ ਦੀ ਬਣਤਰ ਵੀ ਚੰਗੀ ਰੱਖੀ ਹੈ ਇਹਨੇ ਕਿਸਾਨ ਵੀਰੋ। ਵੇਖੋ ਤੁਰਦੀ ਦਾ ਲੇਵਾ ਤੁਸੀਂ, ਇੱਕ ਸੋਹਣੀ ਮੱਝ ਹੈ, ਪਿੱਠ ਪੁੜੇ ਦੀ ਚੜਾਈ ਸੋਹਣੀ ਹੈ। ਆਜੋ ਮੋੜ ਲਿਓ ਬਾਈ ਜੀ। ਤੇ ਘਰੇਲੂ ਪਰਿਵਾਰ ਕੋਲੇ ਇਹ ਮੱਝ ਫੋਰ ਸੇਲ ਹੈ ਕਿਸਾਨ ਵੀਰੋ। ਲੇਵੇ ਦੀ ਬਣਤਰ ਵੇਖੋ, ਕੁਝ ਬੌਲਾ ਇਹਦਾ ਜਿਹੜਾ ਕੱਢਿਆ ਹੋਇਆ ਕਿਸਾਨ ਵੀਰੋ, ਤੁਸੀਂ ਉਸ ਹਿਸਾਬ ਨਾਲ ਆਪਦੀ ਜੱਜਮੈਂਟ ਲਾ ਲੈਣੀ ਹੈ। ਵੀਰ ਕਹਿੰਦੇ ਵੀ ਇਹਨੇ ਸੋਹਣਾ ਦੁੱਧ ਦਿੱਤਾ ਪਹਿਲਾਂ ਪਹਿਲੇ ਸੂਏ। ਵੇਖੋ ਤੁਸੀਂ ਲੇਵੇ ਦੀ ਬਣਤਰ, ਜਿਹੜਾ ਕੁਝ ਕੁ ਬੌਲਾ ਇਹਦਾ ਕੱਢਿਆ। ਮੈਂ ਫੇਰ ਕਹਿੰਦਾ ਕਿਸਾਨ ਵੀਰੋ, ਪਿੱਠ ਪੁੜੇ ਦੀ ਚੜਾਈ ਚੰਗੀ ਹੈ, ਮਾਸ ਪਤਲਾ ਹੈ। ਇਹ ਮੇਲ ਕਾਫ ਨੂੰ ਇਹਨੇ ਜਨਮ ਦਿੱਤਾ। ਹਾਂਜੀ ਲੰਬੜਦਾਰ ਸਾਹਿਬ, ਇਹਦੀ ਕੀ ਡਿਟੇਲ ਹੈ? ਸੂਆ
ਇਹ ਜੀ ਇਹ ਜੀ ਤੀਜਾ ਸੂਆ ਸੂਣੀ ਆ, ਸੂਈ ਆ ਹੁਣ।
ਤੀਜਾ ਸੂਆ ਸੂਪ ਹੀ ਜੀ।
ਹਾਂਜੀ, ਤੀਜਾ ਸੂਆ ਹੁਣ ਸੂਈ ਹੈ।
ਠੀਕ ਹੈ ਜੀ,
ਤੇ ਪਿਛਲੇ ਸੂਏ ਨੇ ਪੰਦਰਾਂ ਲੀਟਰ ਦੁੱਧ ਦਿੱਤਾ।
ਠੀਕ ਹੈ ਜੀ, ਠੀਕ ਹੈ ਜੀ,
ਠੀਕ ਹੈ। ਹਾਂਜੀ, ਤੇ ਹੁਣ ਇਹ ਅੱਜ ਸੂਆ ਸੂਈ ਹੈ।
ਠੀਕ ਹੈ ਜੀ। ਤੇ ਇਹਨੂੰ ਹੁਣ ਮੰਨ ਲਓ ਆਪਾਂ ਕੁਝ ਦੁੱਧ ਇਹਦਾ ਕੱਢਿਆ ਲੇਵੇ ਚੋਂ।
ਹਾਂ, ਕੁਛ ਦੁੱਧ ਕੱਢਿਆ, ਕੁਛ ਨੂੰ ਚੰਗਾਤਾ।
ਠੀਕ ਹੈ ਜੀ। ਤੇ ਬਾਈ ਜੀ ਹੁਣ ਇਹਦਾ ਕੀ ਜਿਹੜੀ ਜੇਰ ਪ੍ਰੋਪਰ ਪੈ ਗਈ ਸੀ?
ਜੇਰ ਪੈ ਗਈ, ਜੇਰ ਵਿਖਾ ਦਿੰਦੇ ਆਪਾਂ।
ਠੀਕ ਹੈ ਜੀ, ਉਹ ਬੱਠਲ 'ਚ ਢਕੀ ਪਈ ਹੈ।
ਹਾਂ, ਬੱਠਲ 'ਚ ਪਈ ਹੈ।
ਤੇ ਇਹਦਾ ਕੀ ਰੇਟ ਰੱਖਿਆ ਵੀਰ ਜੀ?
ਇਹਦਾ ਆਪਾਂ ਇੱਕ ਲੱਖ ਦਸ ਹਜ਼ਾਰ ਰੁਪਏ ਰੇਟ।
ਇੱਕ ਲੱਖ ਤੇ ਦਸ ਹਜ਼ਾਰ ਰੁਪਈਆ ਮੁੱਲ ਹੈ। ਕਿਸਾਨ ਵੀਰੋ, ਇਹ ਸਾਰੇ ਡੰਗਰਾਂ ਦੀ ਆਪਾਂ ਜਿਹੜੀ ਬਣਦੀ ਤੁਹਾਨੂੰ ਡਿਟੇਲ ਲੈਤੀ ਹੈ। ਮੱਝ ਵੀਰ ਕਹਿੰਦੇ ਵੀ ਦੋ ਢਾਈ ਵਜੇ ਜੇਰ ਪਈ ਹੈ ਤੇ ਉਦੋਂ ਆਪਾਂ ਇਹਦੇ ਥੱਲੋਂ ਜਿਹੜਾ ਕੋਈ ਬੌਲਾ ਕੱਢ ਕੇ ਬੱਚੇ ਨੂੰ ਪਿਆਇਆ, ਤੁਸੀਂ ਉਸ ਹਿਸਾਬ ਨਾਲ ਜੱਜਮੈਂਟ ਲਾ ਲੈਣੀ ਹੈ। ਜਾਨਵਰ ਸਾਰਾ ਇਕੱਲੇ ਇਕੱਲੇ ਕਰਕੇ ਤੁਹਾਨੂੰ ਜਿੰਨੇ ਕੁ ਜਿਹੜੇ ਕਿ ਤੁਰੇ ਆਪਾਂ ਤੋਰਤੇ ਹੈ ਤੇ ਬਣਦੀ ਸਾਰੀ ਡਿਟੇਲ ਆਪਾਂ ਵੀਰ ਤੋਂ ਲੈਤੀ ਹੈ। ਵੀਡੀਓ ਥੋੜ੍ਹੀ ਜਿਹੀ ਵੱਡੀ ਹੋ ਗਈ ਹੈ। ਕੁਝ ਕੁ ਵੱਛੀਆਂ ਤੇ ਕੁਝ ਕੁ ਇਹ ਗੱਬਣ ਜਿਵੇਂ ਵਿੱਚ ਗਾਵਾਂ, ਤੁਸੀਂ ਆਪਦੀ ਸਮਝ ਨਾਲ ਡੰਗਰ ਖਰੀਦਣਾ। ਜੇਰ ਵੀਰ ਕਹਿੰਦੇ ਵੀ ਉਹ ਬੱਠਲ 'ਚ ਪਈ ਹੈ, ਤੁਸੀਂ ਵੇਖ ਸਕਦੇ ਆ। ਦੋ ਢਾਈ ਵਜੇ ਜਿਹੜਾ ਬੌਲਾ ਉਹਦਾ ਮੱਝ ਦਾ ਉਹ ਕੱਢਤਾ ਸੀ ਵੀਰ ਕਹਿੰਦੇ। ਤੇ ਬਾਕੀ ਫੇਰ ਵੀ ਜਦੋਂ ਤੁਸੀਂ ਇੱਥੇ ਪਹੁੰਚ ਕਰੋਗੇ ਪਿੰਡ ਮਮਾਰੇ ਜ਼ਿਲ੍ਹੇ ਫਰੀਦਕੋਟ 'ਚ, ਤੇ ਤੁਸੀਂ ਸਾਰੇ ਜਿਹੜੇ ਨਗ ਆਪਦੇ ਦੇਖ ਪਰਖ ਕੇ ਖਰੀਦ ਲੈਣੇ ਆ। ਆਪਾਂ ਜਿੰਨੀ ਕੁ ਹੋਈ ਬਣਦੀ ਸਾਰੀ ਡਿਟੇਲ ਵੀਰ ਤੋਂ ਲੈ ਲਈ ਹੈ। ਬਾਕੀ ਤੁਸੀਂ ਆਪਦੀ ਸਮਝ ਨਾਲ ਡੰਗਰ ਖਰੀਦਣਾ, ਮੇਰਾ ਫਰਜ਼ ਵੀਡੀਓ ਬਣਾਉਣਾ। ਮੈਂ ਜਿਹੜਾ ਵੀਡੀਓ ਤੇ ਵੀਰ ਦਾ ਕੰਟੈਕਟ ਨੰਬਰ ਹੈ ਕਿਸਾਨ ਵੀਰੋ ਉਹ ਲਾ ਦੇਣਾ ਤੇ ਤੁਸੀਂ ਸਿੱਧਾ ਕੰਟੈਕਟ ਕਰਕੇ ਇਹ ਜਿਹੜੇ ਸਾਰੇ ਨਗ ਖਰੀਦ ਸਕਦੇ। ਧੰਨਵਾਦ ਕਿਸਾਨ ਵੀਰੋ, ਮਿਲਦੇ ਹਾਂ ਕਿਸੇ ਅਗਲੀ ਵੀਡੀਓ 'ਚ।